ਦੇਖੋ ਚੋਰਾਂ ਦੀ ਸ਼ਰਮਨਾਕ ਕਰਤੂਤ। ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਤੋਂ ਉਹਨਾਂ ਦੇ ਹੱਥ ਦੇ ਵਿੱਚ ਫੜਿਆ ਪਿਸਤੌਲ ਲਾਹ ਕੇ ਲੈ ਗਏ ਚੋਰ। ਅਜੇ 3 ਦਿਨ ਪਹਿਲਾਂ ਹੀ ਚੌਂਕ ਦੇ ਵਿੱਚ ਸਥਾਪਿਤ ਕੀਤਾ ਸੀ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ। ਤਾਂ ਅਬੋਹਰ ਤੋਂ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ, ਚੋਰਾਂ ਦੇ ਵੱਲੋਂ ਬੜੀ ਹੀ ਸ਼ਰਮਨਾਕ ਕਰਤੂਤ ਕੀਤੀ ਗਈ ਹੈ। ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦੇ ਹੱਥ ਦੇ ਵਿੱਚ ਫੜਿਆ ਹੋਇਆ ਜਿਹੜਾ ਪਿਸਤੌਲ ਹੈ, ਉਹ ਚੋਰ ਲਾਹ ਕੇ ਲੈ ਗਏ ਨੇ ਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਬੁੱਤ ਦੇ ਨਾਲ ਜਿਹੜੀ ਤੋੜ ਭੰਨ ਵੀ ਕੀਤੀ ਗਈ ਹੈ। ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਚੌਂਕ ਦੇ ਉੱਤੇ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਬੁੱਤ ਹੈ ਉਹ ਸਥਾਪਿਤ ਕੀਤਾ ਹੋਇਆ, ਤਾਂ ਉਹਨਾਂ ਦੇ ਹੱਥ ਦੇ ਵਿੱਚ ਜਿਹੜਾ ਪਿਸਤੌਲ ਫੜਿਆ ਹੋਇਆ ਸੀ ਉਹਨਾਂ ਨੇ, ਜੋ ਕਿ ਦਰਸਾਉਂਦਾ ਹੈ ਕਿ ਕਿਵੇਂ ਜੋ ਸ਼ਹੀਦ ਊਧਮ ਸਿੰਘ ਦੁਆਰਾ ਲੰਡਨ ਦੇ ਵਿੱਚ ਜਾ ਕੇ ਜਲਿਆਂਵਾਲੇ ਬਾਗ ਦੇ ਮੁੱਖ ਦੋਸ਼ੀ ਤੋਂ ਬਦਲਾ ਲਿਆ ਗਿਆ ਸੀ, ਕਿਸ ਤਰੀਕੇ ਦੇ ਨਾਲ ਉਸਦੇ ਗੋਲੀਆਂ ਮਾਰੀਆਂ ਗਈਆਂ ਸੀ, ਤਾਂ ਉਸ ਚੀਜ਼ ਨੂੰ ਦਰਸਾਉਂਦਾ ਹੋਇਆ ਬੁੱਤ ਜਿਹੜਾ ਚੌਂਕ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਪਰ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜੀ ਬੜੀ ਹੀ ਸ਼ਰਮਨਾਕ ਕਰਤੂਤ ਕੀਤੀ ਗਈ ਹੈ। ਸਕਰੀਨ ਦੇ ਉੱਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਸ਼ਹੀਦ ਊਧਮ ਸਿੰਘ ਜੀ ਦੇ ਹੱਥ ਦੇ ਵਿੱਚ ਜਿਹੜਾ ਪਿਸਤੌਲ ਫੜਿਆ ਹੋਇਆ ਸੀ, ਉਹ ਪਿਸਤੌਲ ਲਾਹ ਕੇ ਚੋਰ ਲੈ ਗਏ ਨੇ। ਤਾਂ ਮੌਕੇ ਤੇ ਮੌਜੂਦ ਲੋਕਾਂ ਦੁਆਰਾ ਵੀ ਜਿਹੜਾ ਬੜਾ ਹੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਮੰਗ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਚੋਰਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਸ਼ਹੀਦ ਊਧਮ ਸਿੰਘ ਜੀ ਦੀ ਬੜੀ ਹੀ ਮਹਾਨ ਸ਼ਹਾਦਤ ਹੈ, ਬੜੀ ਹੀ ਵੱਡੀ ਦੇਣ ਹੈ ਉਹਨਾਂ ਦੀ। ਤਾਂ ਅਬੋਹਰ ਦਾ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਤਾਂ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਤੁਹਾਡਾ ਦਾਸ ਸ਼ੌਂਕੀ ਕੰਬੋਜ ਬੇਨਤੀ ਕਰਦਾ, ਜੋ ਵਾਪਰਿਆ ਮੰਦਭਾਗੀ ਖਬਰ ਸਾਡੇ ਲਈ ਬਹੁਤ ਦੁਖਦਾਈ ਹੈ, ਬਰਦਾਸ਼ਤ ਕਰਨ ਤੋਂ ਬਾਹਰ ਹੈ। ਪਰ ਮੈਂ ਸਾਰੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਸਾਡਾ ਸਾਥ ਦੇ ਕੇ ਅਸੀਂ ਜਿਸ ਨੇ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨੂੰ ਪਕੜਨ ਤੱਕ ਕੋਸ਼ਿਸ਼ ਕਰੀਏ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਅਨਸਰ ਤੱਤ ਦੁਬਾਰਾ ਇਸ ਤਰ੍ਹਾਂ ਦਾ ਕੰਮ ਕਰਦਾ ਹੈ, ਸਾਨੂੰ ਸੂਚਿਤ ਕੀਤਾ ਜਾਵੇ ਔਰ ਕਿਸੇ ਤਰ੍ਹਾਂ ਦੀ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਨਾ ਕਰੇ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ। ਜੇ ਸ਼ਹੀਦਾਂ ਨੂੰ ਪਿਆਰ ਕਰਦੇ ਹੋ, ਆਓ ਸਾਡਾ ਸਾਥ ਦਿਓ ਔਰ ਜਿਸ ਨੇ ਇਹ ਘਟੀਆ ਕੰਮ ਕੀਤਾ ਹੈ, ਉਸ ਨੂੰ ਪਕੜਨ ਵਿੱਚ ਸਾਰੇ ਅਸੀਂ ਕਾਮਯਾਬ ਹੋਈਏ। ਜੈ ਹਿੰਦ।
ਅਦੀਪ ਜੀ, 2 ਮਿੰਟ ਆਏ। ਹਾਂਜੀ ਸਰ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਬਹੁਤ ਹੀ ਮੰਦਭਾਗੀ ਘਟਨਾ ਹੈ। ਸ਼ਹੀਦ ਦਾ ਜਨਮ ਦਿਨ ਸੀ ਪਿਛਲੇ ਦਿਨੀ, 125ਵਾਂ ਜਨਮ ਦਿਹਾੜਾ ਸੀ, ਸਾਰਿਆਂ ਨੂੰ ਪਤਾ ਹੈ। ਇੱਕ ਸਮਾਗਮ ਕਰਕੇ ਉਹਨਾਂ ਦਾ ਜਿਹੜਾ ਇੱਥੇ statue ਜਿਹੜਾ ਉਹ ਸਥਾਪਿਤ ਕੀਤਾ ਗਿਆ ਸੀ। ਪਰ ਬੜੀ ਮੰਦਭਾਗੀ ਘਟਨਾ ਹੈ ਕਿ ਲੋਕਾਂ ਨੂੰ ਜਿਹੜੇ ਜਿਹੜੇ ਸ਼ਹੀਦਾਂ ਨੇ ਸਾਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਸਾਨੂੰ ਆ ਖੁੱਲੀ ਹਵਾ 'ਚ ਸਾਹ ਲੈਣ ਦਾ ਜਿਹੜਾ ਅਵਸਰ ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਸਾਨੂੰ ਪ੍ਰਦਾਨ ਹੋਇਆ ਹੋਵੇ, ਤੇ ਇਹੋ ਜਿਹੇ ਘਟੀਆ ਅਨਸਰ ਸਾਡੇ ਸਮਾਜ 'ਚ ਹੈਗੇ ਆ ਜਿਨ੍ਹਾਂ ਨੂੰ ਇਹ ਵੀ ਬਰਦਾਸ਼ਤ ਨਹੀਂ ਕਿ ਇੱਥੇ ਇੱਕ ਸ਼ਹੀਦ ਦਾ statue ਕਿਉਂ ਲੱਗ ਗਿਆ। ਤਾਂ ਬਹੁਤ ਮੰਦਭਾਗੀ ਗੱਲ ਹੈ, ਕੋਈ ਚੰਗੀ ਗੱਲ ਨਹੀਂ। ਪ੍ਰਸ਼ਾਸਨ ਵੱਲੋਂ ਇਹਦੇ ਵਿੱਚ ਮੈਨੂੰ ਲੱਗਦਾ ਬਹੁਤ ਜਲਦ FIR ਦਰਜ ਹੋ ਜਾਏਗੀ ਤੇ ਜਿਹੜੇ ਵੀ ਸ਼ਰਾਰਤੀ ਤੱਤਵ ਨੇ, ਕਿਉਂਕਿ ਇਹ ਬਿਨਾਂ ਪਲੈਨਿੰਗ ਤੋਂ ਕੀਤਾ ਹੋਇਆ ਤਾਂ ਹੈ ਨਹੀਂ, ਵਿਦ ਪਲੈਨਿੰਗ ਕੀਤਾ, ਜਿਹਨੇ ਵੀ ਕੀਤਾ, ਬਹੁਤ ਜਲਦ ਜਿਹਨੇ ਵੀ ਇਹ ਇਹੋ ਜਿਹੀ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਹੈ। ਮਾਨਯੋਗ SSP ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਹੈ ਕਿ ਬਹੁਤ ਜਲਦ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹ ਬਖਸ਼ੇ ਨਹੀਂ ਜਾਣਗੇ। ਤਾਂ ਹੋਰ ਵੀ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੇ ਤੁਹਾਨੂੰ ਕਿਸੇ ਨੂੰ ਵੀ ਇਸ ਘਟਨਾ ਬਾਰੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਅਸੀਂ ਥੋੜਾ ਬਹੁਤ ਸਾਡੇ ਧਿਆਨ 'ਚ ਹੁੰਦਾ, ਤਾਂ ਕਿਸੇ ਨੂੰ ਵੀ ਜੇ ਇਹਦੇ ਬਾਰੇ ਕੁਝ ਪਤਾ ਹੈ ਤਾਂ ਉਹ ਵੀ ਪਲੀਜ਼ ਜ਼ਰੂਰ ਦੱਸੋ। ਬਾਕੀ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਤੇ ਇਹੋ ਜਿਹੇ ਸ਼ਰਾਰਤੀ ਅਨਸਰ ਬਿਲਕੁਲ ਬਖਸ਼ਣਯੋਗ ਨਹੀਂ ਹੈ ਜਿਹੜੇ ਸ਼ਹੀਦਾਂ ਦੇ ਨਾਲ ਇਹੋ ਜਿਹਾ ਹਰਕਤਾਂ ਕਰਦੇ ਆ।